ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੋਟ ਸਦਰ ਖਾਂ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਗਿਆ, ਨੇੜੇ ਧਰਮਕੋਟ, ਈਸੇ ਖਾਂ ਕੋਟ, ਇਹਦੇ ਬਿਲਕੁਲ ਆਂਢ ਗੁਆਂਢ ਦੇ ਨਗਰ ਆ ਤੇ ਸੈਂਟਰ 'ਚ ਆ ਜਾਂਦਾ ਇਹ ਜਦੋਂ ਈਸੇ ਖਾਂ ਕੋਟ ਤੋਂ ਧਰਮਕੋਟ ਨੂੰ ਜਾਈਏ ਸੱਜਣੋ, ਕੋਟ ਸਦਰ ਖਾਂ। ਤੇ ਸੋਨੂ ਨੂੰ ਮਿਲਾਵਾਂਗੇ ਅੱਜ ਤੁਹਾਨੂੰ। ਇੱਕ ਲਿਆਇਆ ਜਿਵੇਂ ਕਹਿ ਦਿੰਦੇ ਕੋਠੇ ਜੱਡੀ ਮੈਂ ਨੀਲੀ ਰਾਵੀ ਦੀ ਲੱਭ ਕੇ, ਬੜੇ ਵੱਡੇ ਕੱਦ ਕਾਠ ਦੀ। ਇਹਦਾ ਸਾਰਾ ਹਿਸਾਬ ਕਿਤਾਬ ਪੁੱਛਾਂਗੇ ਵੀ ਕਿੰਨਾ ਸਮਾਂ ਇਹਨੂੰ ਸੂਈ ਨੂੰ ਹੋ ਗਿਆ ਤੇ ਕਿੰਨਾ ਕੁ ਇਹਦੇ ਕੋਲੇ ਬੌਲਾ ਜਿਹੜਾ ਦੁੱਧ, ਸਾਰਾ ਹਿਸਾਬ ਕਿਤਾਬ ਸੱਜਣੋ ਆਪਾਂ ਮਾਲਕਾਂ ਤੋਂ ਕਨਫਰਮ ਕਰ ਲਾਂਗੇ। ਬਿਲਕੁਲ ਤਾਜੀ ਸੂਈ ਆ। ਇੱਕ ਸੱਜਣੋ ਗੱਬਣ ਮੈਂਹ ਆ, ਸੂਣ ਨੂੰ ਤਿਆਰ, ਕਿੰਨੇ ਦਿਨ ਬਾਕੀ ਇਹਦਾ ਵੀ ਹਿਸਾਬ ਕਿਤਾਬ। ਇੱਕ ਤੋਕੜ ਗੱਬਣ ਚੈੱਕ ਪਾਸ, ਉਹਦਾ ਕੀ ਹਿਸਾਬ ਕਿਤਾਬ ਉਹਦਾ ਵੀ ਪੁੱਛ ਲੈਂਦੇ ਤੇ ਸ਼ੁਰੂ ਕਰ ਲਈਏ ਆਪਾਂ। ਪੂਰੇ ਵੱਡੇ ਕੱਦ ਕਾਠ ਦੀ ਮੈਂਹ, ਜਦੋਂ ਸੋਨੂ ਨੂੰ ਬਰਾਬਰ ਖਿਲਾਰਿਆ ਤਾਂ ਭਾਲਿਆ ਇੱਥੇ ਆਵਾਂਗੇ ਮਸਾਂ ਹੀ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਜਿਹੜੀ ਪਸੰਦ ਆ ਜਾਂਦੀ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ ਆ। ਧੰਨਵਾਦ, ਵੀਡੀਓ ਨੂੰ ਵੇਖਿਓ ਐਂਡ ਤੱਕ, ਜਿਉਂਦੇ ਵਸਦੇ ਰਹੋ। ਸੋਨੂ ਵੀਰ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਚੜ੍ਹਦੀ ਕਲਾ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕੋਟ ਸਦਰ ਖਾਂ ਵਾਲੇ ਆ ਗਏ ਭਰਾ ਸਾਡੇ ਹੈ।
ਹਾਂਜੀ ਹਾਂਜੀ ਹਾਂਜੀ।
ਮਾਲ ਆਪਣਾ ਹੋ ਗਿਆ ਸੇਲ?
ਬਹੁਤ ਜੀ ਬਹੁਤ, ਲੇਖਾ ਹੀ ਕੋਈ ਨਹੀਂ ਬਾਈ, ਫੋਨ ਹਜੇ ਤੇ ਕਰਾਈ ਜਾਂਦੇ।
ਅੱਛਾ, ਚਲੋ ਸ਼ੁਕਰ ਆ ਪ੍ਰਮਾਤਮਾ ਦਾ ਹਨਾ।
ਹਾਂਜੀ, ਮਾਲ ਵੀ ਬਾਈ ਬਹੁਤ ਸਾਫ ਸੁਥਰਾ ਸੀਗਾ।
ਜੇ ਚੰਗਾ ਲਈਏ ਤਾਂ ਬਾਬਾ ਗਾਹਕ ਵੀ ਹੈਗਾ।
ਭਾਵੇਂ ਦੋ ਲਓ ਜੀ, ਪਰ ਲਓ ਚੰਗੀਆਂ।
ਹਾਂ, ਚੀਜ਼ ਹੋਵੇ ਅਗਲੇ ਦੇ ਪੱਲੇ ਪੈ ਜੇ ਕੁਛ ਹਨਾ।
ਹਾਂਜੀ ਹਾਂਜੀ
ਪੈਸੇ ਲਾਉਣ ਵਾਲੇ ਭਰਾ ਬੈਠੇ ਆ, ਪਰ ਚੀਜ਼ ਹੋਵੇ।
ਹਾਂਜੀ ਹਾਂਜੀ, ਤਾਂ ਹੀ ਦੋ ਕੁ ਦਿਨ ਵੀਡੀਓ ਲੇਟ ਹੋ ਗਈ ਏ।
ਹਾਂ, ਨਹੀਂ ਉਵੇਂ ਕੱਲ ਵੀ ਬਣਾਉਣੀ ਸੀ।
ਹਾਂ, ਮੈਂ ਕੱਲ੍ਹ ਵੀ ਬਣਾਉਣੀ ਸੀਗੀ।
ਤੇ ਹੁਣ ਆਪਣਾ ਐਡਰੈਸ ਦੱਸ ਇੱਥੋਂ ਦਾ।
ਨਾਮ ਸੋਨੂੰ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ, ਇੰਸਟਾ ਤੇ ਪੇਜ ਹੈ ਸੋਨੂੰ ਦੇ ਨਾਂ ਤੇ।
ਓਕੇ, ਸੋਨੂ ਦੇ ਨਾਂ ਤੇ ਮੇਰੇ ਭਰਾ ਦਾ ਪੇਜ ਵੀ ਚੱਲਦਾ ਹੈ।
ਹਾਂਜੀ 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 ਹਾਂਜੀ
ਧੰਨਵਾਦ ਆ, ਕੋਈ ਗੱਲ ਨਹੀਂ, ਚਲਾਉਣੇ ਚਾਹੀਦੇ ਆ ਸਾਰੇ ਭੈਣਾਂ ਭਰਾ ਆਪਦੇ ਹੀ ਆ।
ਹਾਂਜੀ ਹਾਂਜੀ।
ਤੇ ਆਪਣਾ ਨੰਬਰ ਵੀ ਦੱਸ ਦਈਏ।
ਨੰਬਰ ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਓਕੇ, ਤੇ ਕਰੇ ਸੰਪਰਕ।
ਹਾਂਜੀ ਹਾਂਜੀ।
ਤੇ ਤਿੰਨ ਵਿਖਾ ਦਈਏ,
ਹਾਂਜੀ, ਤਿੰਨੇ ਟੌਪ ਆ ਜੀ।
ਤਿੰਨੇ ਟੌਪ ਆ। ਇਹਦੇ ਕੱਦ ਦਾ ਤਾਂ ਕੋਈ ਊੜਾ ਬੰਨਾ ਹੀ ਨਹੀਂ ਹਨਾ, ਐਡੀ ਮੈਂ ਤਾਂ ਕਿਤੇ ਵਿਰਲੀ ਥਾਂ ਹੀ ਲੱਭਦੀ ਆ।
ਹਾਂਜੀ। ਮੈਂ ਮੈਂ ਬਾਈ ਅੱਜ ਵੀਰ ਦੱਸਣਗੇ ਆਪਾਂ ਨੂੰ।
ਹਾਂ, ਆਹ ਤੋਂ ਵੀ ਨਿੱਕੀ ਜੀ ਲੱਗਦੀ ਇਹਦੇ ਕੋਲੇ ਖੜੀ ਹਨਾ।
ਹਾਂਜੀ ਹਾਂਜੀ।
ਇਹਦਾ ਕੀ ਹਿਸਾਬ ਆ, ਕਿਹੜਾ ਸੂਆ ਸੂਗੀ?
ਬਾਈ ਗਾਂ ਤੀਜੇ ਵਾਸਤੇ ਸੂਣਾ, ਕਹਿਣ ਨੂੰ ਦੂਜਾ ਵੀ ਕਹਿ ਦਿੰਦੇ ਆ।
ਤੀਜਾ ਸੂਗੀ।
ਹਾਂਜੀ ਹਾਂਜੀ।
ਓਕੇ, ਦਿਨ ਕਿੰਨੇ ਪਏ ਇਹਦੇ?
ਹਾਂ ਬਾਈ, ਲੈ ਹੀ ਜਾਏਗੀ ਕੋਈ ਪੰਜ ਛੇ ਦਿਨ।
ਪੰਜ ਤੋਂ ਛੇ ਦਿਨ, ਹਫਤੇ ਦੇ ਵਿੱਚ ਵਿੱਚ ਸੂਪੂਗੀ।
ਹਾਂਜੀ ਹਾਂਜੀ ਬਾਈ, ਬਣੇਗੀ ਬਹੁਤ।
ਸੂਆ ਤੀਜਾ ਤੇ ਦਿਨ ਲੈ ਜੂਗੀ ਹਫਤਾ ਹਨਾ।
ਹਾਂਜੀ ਹਾਂਜੀ। ਹਫਤੇ ਦੇ ਅੰਦਰ ਬਸ ਸੂ ਪਵੇਗੀ।
ਤੇ ਥਣਾ ਥੁਣਾ ਲੋ ਟਿੱਪੀ ਐਨ
ਓਕੇ ਆ ਜੀ, ਭਾਰ ਪਿੱਛੇ ਦੀ ਗਰੰਟੀ ਹੈ।
ਭਾਰ ਪਿੱਛੇ ਦੀ ਫੁੱਲ ਗਾਰੰਟੀ, ਥਣ ਆਪਦੇ ਇੱਥੇ ਟੱਪ ਕੇ ਲੈ ਜੇ ਅਗਲਾ ਹਨਾ।
ਹਾਂਜੀ ਹਾਂਜੀ ਬਾਈ, ਰੂ ਆਏਗੀ, ਰੂ ਰੂ ਬਾਈ ਘਰਾਂ ਚੋਂ ਮਾਲ ਲਿਆ।
ਠੀਕ ਆ, ਲੈ ਓਕੇ, ਕੱਢੀ ਮੇਰਾ ਭਰਾ। ਲੋ ਵੀ ਸੱਜਣੋ, ਤੋਕੜ ਗੱਭਣ ਮੈਂ ਨਾ ਬਹੁਤ ਵੱਡੇ ਕੱਦ ਕਾਠ ਦੀ ਆ, ਤੇ ਉਹ ਦੇਖੋ ਪਰਲੇ ਪਾਸੇ ਖੜੀ ਨਜ਼ਰ ਨਹੀਂ ਆਉਂਦੀ। ਐਡੀ ਵੱਡੀ ਮੈਂ ਨੀਲੀ ਰਾਵੀ ਦੀ ਵਿਖਾਉਣੀ ਤੁਹਾਨੂੰ ਅੱਜ। ਤੇ ਆਹ ਆ ਗਈ ਗੱਭਣ ਝੋਟੀ, ਸੂਆ ਤੀਜਾ, ਓਕੇ ਰਿਪੋਰਟ, ਚੰਗੀ ਝੋਟੀ ਆ ਸੱਜਣੋ, ਪਲੀ ਪੁਲੀ ਓਕੇ ਰਿਪੋਰਟ ਆ।
ਕਹਿਣ ਨੂੰ ਦੂਜਾ ਵੀ ਕਹਿ ਦਈਏ ਤਾਂ ਵੀ ਚੱਲੇਗੀ।
ਹਾਂ ਠੀਕ ਆ।
ਵੇਖੋ ਸਿੰਗ ਸੁੰਗ ਨਾ ਕੋਈ ਸਿੰਗ ਬਣਵਾਇਆ।
ਹਾਂ, ਭਾਊ ਦੇ ਕਹਿਣ ਵਾਂਗੂ ਕੁਛ ਨਹੀਂ ਇਹਦੇ ਸਿੰਗ ਨੂੰ ਕੀਤਾ, ਰੀਜਨਲ ਆ। ਵੇਖੋ ਤੇ ਸੋਨੂੰ ਥਣਾ ਥੁਣਾ ਲੋ ਓਕੇ ਆ ਨਾ।
ਓਕੇ ਜੀ, ਬੇਚਿੰਤ।
ਆ ਇੱਕ ਸਾਈਡ ਭਾਰੀ ਜੀ ਰੱਖਦੀ, ਕੀ ਚੱਕਰ ਕੇ ਭਲ ਭੁਲਾ?
ਉਹ ਬਾਈ ਬਹਿਣ ਉੱਠਣ ਚ ਹੋ ਜਾਂਦਾ।
ਅੱਛਾ ਭਾਲੀ ਆ,
ਹਾਂ, ਤੁਹਾਡੇ ਸਾਹਮਣੇ ਭਲਾ
ਬਾਕੀ ਤਿਆਰ ਆ ਮੈਂ ਹਨਾ, ਬਣ ਜਾਣੀ ਆ।
ਹਾਂ ਬਾਈ, ਬਣੇ ਬੁਣੇਗੀ ਬਹੁਤ ਕੋਈ ਲੇਖਣ।
ਹਾਂ
ਵੇਖੋ ਇਹੋ ਜੀ ਮੈਂ ਦੁੱਧੋਂ ਬਾਈ ਬਹੁਤ ਖਰੇ ਨਿਕ ਦੁੱਧੋਂ ਬਾਈ ਬਹੁਤ ਖਰੇ ਨਿਕਲਦੀ।
ਹਾਂ, ਖੁੱਲੇ ਡੁੱਲੇ ਲੇਵੇ ਦੀ ਆ, ਬੜੀ ਖਰੀ ਨਿਕਲੂਗੀ ਲੇਵੇ ਖੁੱਲੇ ਡੁੱਲੇ ਦੀ।
ਹਾਂਜੀ ਹਾਂਜੀ।
ਰੇਟ ਇਹਦਾ ਸ਼ਾਹ ਜੀ
ਇਹਦਾ ਮੁੱਲ ਇੱਕ ਤੀਹ ਏ, ਸਵਾ ਦੀ ਦੇ ਦਾਂਗੇ।
ਮੁੱਲ ਕਰਦੇ ਆ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ, ਸਵਾ ਦੀ ਦੇ ਦਿਆਂਗੇ।
ਹਾਂਜੀ, ਉਹਦੇ ਚੋਂ ਪਿਆਰ ਮੁਹੱਬਤ ਹੋ ਜਾਏਗਾ ਮੌਕੇ ਤੇ।
ਇੱਕ ਪੱਚੀ ਚੋਂ ਵੀ ਛੋੜ ਛੱਪਾ ਪਿਆਰ ਮੁਹੱਬਤ ਕਰਾਂਗੇ।
ਜ਼ਰੂਰ ਜੀ, ਫੋਨ ਲਾਵੇ।
ਓਕੇ, ਤੇ ਇਹਦਾ ਹੁਣ ਕੀ ਹਿਸਾਬ ਕਿਤਾਬ?
ਹਾਂਜੀ ਹਾਂਜੀ।
ਮੈਂ ਨਹੀਂ ਬੋਲਦਾ ਹੁਣ, ਤੂੰ ਬੋਲ।
ਮੈਂ ਤਾਂ ਅੱਜ ਤੁਸੀਂ ਬੋਲੋ।
ਨਹੀਂ ਯਾਰ, ਤੂੰ ਹੀ ਬੋਲ ਅੱਜ, ਮੈਂ ਨਹੀਂ ਬੋਲਦਾ।
ਇਹਨੂੰ ਅੱਜ ਦੇਣਾ ਬਾਈ ਤੀਜਾ।
ਸੂਈ ਨੂੰ
ਹਾਂਜੀ।
ਠੀਕ ਆ।
ਹਾਂ, ਸੂਆ ਵੀਰ ਅਗਲਾ ਹਿਸਾਬ ਲਾ ਲਿਆ, ਉਹਨਾਂ ਮਾਲਕਾਂ ਨੇ ਤਾਂ ਕਿਹਾ ਤੀਜਾ,
ਸੂਆ ਕਿਹੜਾ ਸੂਈ ਆ? ਅੱਛਾ, ਅਗਲਾ ਆਪਦਾ ਗੈਸ ਆਪੇ ਲਾ ਲੇ, ਤੀਜਾ ਲਾ ਲੇ, ਚੌਥਾ ਲਾ ਲੇ, ਦੂਜਾ ਲਾ ਲੇ, ਅਗਲੇ ਤੇ ਡਿਪੈਂਡ।
ਅਗਲਾ ਆਪੇ ਲਾਵੇ ਆਪਾਂ। ਹਾਂਜੀ ਹਾਂਜੀ।
ਤਿੰਨਾਂ ਦਿਨਾਂ ਦੀ ਸੂਈ,
ਹਾਂਜੀ ਹਾਂਜੀ, ਦਸ ਗਿਆਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੈ, ਬੋਲੀ ਬਣਦੀ ਹੈ।
ਬੌਲੀ ਬੰਦੀ, ਕੌਲੀ ਚਮਚਾ ਨਾਲ ਹੀ ਲੈ ਕੇ ਆਵੇ।
ਹਾਂਜੀ ਹਾਂਜੀ।
ਓਕੇ, ਮਗਰ ਆ ਗਿਆ ਕੱਟਾ।
ਹਾਂਜੀ ਹਾਂਜੀ।
ਤੇ ਬਾਬਾ ਪੱਟੀ ਕਿਹੜੇ ਏਰੀਏ ਚੋਂ ਐਡੇ ਕੱਦ ਕਾਠ ਦੀ ਮੈਂ ਯਾਰ?
ਬਾਈ ਮਿਲ ਹੀ ਜਾਂਦੀ ਹੈ।
ਤੇ ਮਗਰਲੇ ਸੂਏ ਕੀ ਕਹਿੰਦੇ ਨੇ ਦੁੱਧ ਦੁੱਧ ਦਾ ਹਿਸਾਬ?
ਬਾਈ ਉਹਨਾਂ ਕਿਹਾ ਕਿ ਆਪਾਂ ਬੰਦਿਆਂ ਨੂੰ ਐਡਰੈਸ ਦੇ ਦਾਂਗੇ, ਫਾਰਮ ਚੋਂ ਲਈ, ਆਪਣੇ ਲਾਗੇ ਫਾਰਮ ਇੱਥੇ ਪਿੰਡ ਦੇ ਆ।
ਓਕੇ
ਗੱਬਣ ਵੀ ਆਪਾਂ ਵੇਖੀ ਸੀਗੀ, ਗੱਬਣ ਦੇ ਵੀ ਪੈਸੇ ਲਾਏ ਸੀਗੇ।
ਠੀਕ ਆ।
ਹਾਂ, ਤੇ ਜਦੋਂ ਸੂਪ ਹੀ ਉਦੋਂ ਫਿਰ ਤੁਹਾਨੂੰ ਪਤਾ ਆਪਾਂ ਲੈ ਹੀ ਲੈਂਦੇ ਹਾਂ।
ਓਕੇ,
ਹਾਂਜੀ।
ਉਹਨਾਂ ਕਿਹਾ ਕਿ ਸੋਨੂੰ ਇਹ ਨੋਰਮਲ ਸਤਾਰਾਂ ਕਿਲੋ ਦੁੱਧ ਚੋਇਆ।
ਸਤਾਰਾਂ ਕਿਲੋ ਦੁੱਧ ਵਾਲੀ ਮੈਂ ਜੇ ਕੋਈ ਭਾਲਦਾ ਸੀ ਤਾਂ ਫਾਰਮ ਵਾਲੀ ਆ ਗਈ ਆ ਸੋਨੂੰ।
ਹਾਂਜੀ ਹਾਂਜੀ ਬਾਈ, ਉਹਨਾਂ ਦੇ ਘੱਟੋ ਘੱਟ ਪੰਜਾਹ ਮੱਝਾਂ ਆ, ਆਪਾਂ ਬੰਦੇ ਨੂੰ ਉਹਨਾਂ ਦੇ ਘਰੇ ਲੈ ਜਾਂਦੇ।
ਹਾਂ, ਸਿਆਣੀ ਗੱਲ ਵੀ ਜਿਹਦੇ ਕੋਲੇ ਟੌਪ ਦੀਆਂ ਮਈਆਂ, ਚੰਗੇ ਦੁੱਧ ਵਾਲੀਆਂ, ਬਰੀਡ ਵਾਲੀਆਂ,
ਹਾਂਜੀ ਹਾਂਜੀ, ਬਹੁਤ ਬਾਈ ਟੌਪ ਤੋਂ ਟੌਪ ਮਾਲ ਆ ਉਹਨਾਂ ਘਰੇ।
ਸਤਾਰਾਂ ਦੁੱਧ ਚੋਇਆ ਉਹਨਾਂ ਨੇ।
ਹਾਂਜੀ ਹਾਂਜੀ
ਯਾਰ ਦੇਣਾ ਵੀ ਚਾਹੀਦਾ ਫਿਰ, ਐਡੇ ਵਜੂਦ ਦਾ ਵੀ ਕੀ ਫਾਇਦਾ,
ਬਾਈ, ਦੋ ਬੰਦੇ ਬਹਿ ਗਏ ਅਗਲਾ ਚੋਲੇ ਨੂੰ।
ਐਡੀ ਮਿੱਠੀ ਆ।
ਆਪਾਂ ਚਵਾਈ ਵਿਖਾ ਦਾਂਗੇ, ਦੋ ਬੰਦੇ ਬਹਿ ਕੇ ਚੋਵਾਂ ਦੇ ਇਹਨੂੰ ਵਿਖਾ ਦਿੰਦੇ ਆ ਜੀ।
ਹੁਣ ਆਪਾਂ ਵਿਖਾਈਏ ਧਾਰਾਂ ਧੂਰਾਂ, ਲੈ ਕੱਢ ਫਿਰ ਬਾਹਰ ਇਹਦੀ, ਪਹਿਲਾਂ ਤੋਰ ਕਰਾ ਚੈੱਕ, ਫਿਰ ਬਾਹਲਾ ਸਮਾਂ ਨਾ ਲਈਏ। ਸੱਜਣੋ, ਹੁਣ ਕੱਦ ਕਾਠ ਅਸੀਂ ਨਹੀਂ ਦੱਸਦੇ ਤੇ ਹਾਥੀ 'ਚ ਨਹੀਂ ਜਾਣੀ ਇਹ, ਇਹ ਨੋਟ ਕਰ ਲਿਓ। ਬੜੇ ਵੱਡੇ ਬਾਡੀ ਸਟਰਕਚਰ ਦੀ ਮੈਂ ਆ, ਵੇਖੋ ਲਾਂਘਾ ਭਰਦੀ ਕਿਵੇਂ, ਜਿਵੇਂ ਨਾ ਤਗੜਾ ਭਲਵਾਨ ਤੁਰਦਾ ਨਾ ਖਾੜੇ 'ਚ, ਇਹ ਦੀਦਾ ਨਹੀਂ ਸੋਨੂੰ ਇਹਦੇ ਕੋਲੋਂ, ਇਹ ਹਿਸਾਬ ਲਾ ਲਓ।
ਆਪਾਂ ਤਾਂ ਦੀਂਦੇ ਨਹੀਂ ਜੀ ਮਗਰਲੇ ਬੰਨੇ।
ਵੀਡੀਓ 'ਚ ਨਹੀਂ ਸਾਨੂੰ ਪਤਾ ਕਿ ਤੁਹਾਨੂੰ ਕਿਹੋ ਜਿਹੀ ਮੈਂ ਜਚੇ, ਪਰ ਜਦੋਂ ਕੋਲੇ ਆ ਕੇ ਵੇਖੀ ਨਾ, ਜਿਵੇਂ ਹਜੇ ਸੂਈ ਸਾਈ ਆ, ਤੇ ਮੈਂ ਨੂੰ ਪਰਵਾਹ ਹੀ ਕੋਈ ਨਹੀਂ ਗੀ ਯਾਰ ਵੀ ਮੈਂ ਸੂ ਕੇ ਹਟੀ ਆ।
ਬੱਚਾ ਛੱਡੀ,
ਬਹੁਤ ਚੰਗੀ ਸਾਂਭੀ ਆ, ਉਹਨਾਂ ਦਾ ਵੀ ਵੱਡਾ ਧੰਨਵਾਦ ਜਿਹੜੇ ਭੈਣਾਂ ਭਰਾਵਾਂ ਨੇ ਐਡਾ ਹੀਰਾ ਪਾਲ ਕੇ ਕੀਤਾ। ਸੱਜਣੋ, ਘਰ ਖਾ ਜਾਂਦੀਆਂ ਕਰਮਾਂ ਵਾਲੀਆਂ ਜਦੋਂ ਏਡੀਆਂ ਏਡੀਆਂ ਮੱਝਾਂ ਕਰੀਏ।
ਬੱਚਾ ਲਿਆ ਜੀ,
ਲਿਆ ਵੀਰੇ ਬੱਚਾ ਛੱਡ ਮੇਰਾ ਭਰਾ, ਕਿਰਾ ਕਰਾ ਦਿਓ ਫਿਰ ਧਾਰਾਂ ਧੂਰਾ ਚੈੱਕ, ਚਵਾਈ ਚੁਈ ਵਿਖਾ ਦਿਓ ਆਪਦੀ, ਕਿਉਂਕਿ ਕਿਸੇ ਭੈਣ ਭਰਾ ਨੂੰ ਲੈਣੀ ਸੌਖੀ ਹੋ ਜਾਂਦੀ ਆ। ਸੱਜਣੋ ਵੇਖਿਓ ਯਾਰ, ਬੜਾ ਵੱਡਾ ਢਾਂਚਾ ਮੈਂ ਦਾ, ਇਹ ਨਾ ਕਿਉਂ ਵੀ ਸੰਧੂ ਸਿਫਤ ਕਰੀ ਜਾਂਦਾ। ਸਮਝ ਤੁਸੀਂ ਵਰਤਣੀ ਆ, ਪਰ ਜਿਹੜੀ ਚੀਜ਼ ਸਾਹਮਣੇ ਆ ਕੋਸ਼ਿਸ਼ ਆ ਤੁਹਾਡੇ ਸਾਹਮਣੇ ਕਰੂੰਗਾ।
ਲਾਓ ਜੀ ਬੱਚਾ।
ਵੱਡੇ ਕੱਦ ਕਾਠ ਦੀ, ਵੱਡੇ ਪਿੱਠ ਪੁੜੇ ਦੀ ਤੇ ਵੱਡੀ ਮੈਂ ਜੇ ਖਰੀਦਣੀ ਚਾਹੁੰਦੇ ਆ ਤਾਂ ਫਿਰ ਨੰਬਰ ਸੋਨੂੰ ਦਾ ਸਕਰੀਨ ਤੇ ਆਓ ਸੱਜਣੋ। ਆ ਚੱਕੋ, ਬੱਚਾ ਛੱਡਤਾ ਗਿੱਲੇ ਨਾੜੂਏ ਤੇ ਫਰਦਾ ਕੱਟਾ ਮਗਰ, ਬਿਲਕੁਲ ਤਾਜੀ ਸੂਈ, ਓਕੇ ਰਿਪੋਰਟ। ਕਿਤੇ ਕੱਟੀ ਦਿੰਦੀ ਤਾਂ ਗੱਲਾਂ ਹੋਰ ਹੋ ਜਾਣੀਆਂ ਸੀ ਸੱਜਣੋ। ਚਲੋ ਕੁਦਰਤ ਦੀ ਦੇਣ ਆ, ਇਹਦੇ 'ਚ ਕੋਈ ਆਪਣਾ ਜ਼ੋਰ ਨਹੀਂ ਕਿਸੇ ਭੈਣ ਭਰਾ ਦਾ, ਜੋ ਪਰਮਾਤਮਾ ਚਾਹਵੇ ਉਹ ਕਰਦਾ। ਆ ਵੇਖਿਓ ਹੁਣ ਚਵਾਈ ਵੀ ਚੰਗੀ ਆ ਓਏ ਸੱਜਣੋ, ਕਿਉਂਕਿ ਧਾਰਾਂ ਵੀਰ ਨੇ ਕੱਢੀਆਂ ਦੋ। ਆਜੋ ਪਸਮੇ ਆਉਣ ਦਿਓ, ਫਿਰ ਤੁਹਾਨੂੰ ਚਵਾਈ ਵਿਖਾਉਣੇ। ਸੱਜਣੋ, ਪਸਮਾ ਜਿਹੜਾ ਇਸ ਮਹਿਣੇ ਕਰ ਲਿਆ, ਹੁਣ ਤੁਹਾਨੂੰ ਵਿਖਾਉਣੀ ਕੀ ਆ ਚਵਾਈ। ਥਣ ਧੋ ਲੈਣ ਦਿਓ, ਫਿਰ ਤੁਹਾਨੂੰ ਚਵਾਈ ਚੈੱਕ ਕਰਾਉਣੀ। ਅਗਲੇ ਥਣਾਂ ਦੀ ਚਵਾਈ ਸੱਜਣੋ ਚੈੱਕ ਕਰੋ, ਉਦੋਂ ਬਾਅਦ ਮਗਰਲਿਆਂ ਦੀ ਵੀ ਚਵਾਈ ਵਿਖਾਉਣੀ ਤੁਹਾਨੂੰ। ਵਿਖਾਈ ਕਰਾਂ ਮਗਰਲਿਆਂ ਚੋਂ ਵੀ। ਵੇਖੋ ਚਵਾਈ ਤਾਂ ਮੁੱਠ ਨਹੀਂ ਖੁੱਲਣ ਦਿੰਦੀ,
ਮੈਂ ਆਣਾ ਬਾਈ ਸਵਾਦ ਆਉਂਦਾ ਇਹੋ ਜਿਹੀ ਮੱਝ ਆਉਣ ਦਾ।
ਨਹੀਂ ਦੁੱਧ ਕੱਢ ਦੂਗੀ ਮੈਂ, ਕੋਈ ਸ਼ੱਕ ਨਹੀਂ ਹਨਾ। ਚੋਲਾ ਵੇਖ,
ਤੂੰ ਚੋਲਾ
ਹਾਂ ਸੱਜਣੋ, ਦੋਨੇ ਪਾਸੇ ਹਾਏ ਹਾਏ ਹਾਏ, ਇਹ ਆ ਵੇਖੋ, ਦੋਨੇ ਪਾਸੇ ਹੁੰਦੀ ਚਵਾਈ, ਕਰ ਲੋ ਚੈੱਕ ਓਏ ਸੱਜਣੋ, ਕਿਆ ਬਾਤ ਆ। ਆ ਆ ਗਈ ਸੱਜਣਾ ਆਪਣੇ ਕੋਲੇ ਤੋਕੜ ਗੱਭਣ ਚੈੱਕ ਪਾਸ।
ਹਾਂਜੀ ਹਾਂਜੀ ਵੀਰ ਜੀ।
ਇਹ ਕਿੰਨੇ ਚਿਰ ਦੀ ਗੱਭਣ ਆ?
ਆ ਬਾਈ ਸਾਢੇ ਸੱਤਾਂ ਦੀ, ਅੱਠਵਾਂ ਇਹਨੂੰ ਲੱਗਣ ਵਾਲਾ ਹੈ।
ਸਾਢੇ ਸੱਤਾਂ ਦੀ ਗੱਭਣ, ਅੱਠ ਪੂਰੇ ਹੋ ਜਾਣੇ, ਨੌਵਾਂ ਲੱਗਣ ਵਾਲਾ ਕਹਿ ਹਨਾ।
ਹਾਂ, ਅੱਠਵਾਂ ਇਹਨੂੰ ਲੱਗ। ਹਾਂਜੀ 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 ਹਾਂਜੀ
ਠੀਕ ਆ ਠੀਕ ਆ ਠੀਕ ਆ। ਸੱਤ ਕੰਪਲੀਟ ਕਰ ਗਈ, ਮੰਨ ਲਾ ਅੱਠਵਾਂ ਲੱਗਾ ਵਿਆ ਤੇ ਅੱਠਵਾਂ ਵੀ ਪੂਰਾ ਹੋਣ ਵਾਲਾ ਤੇ ਨੌਵਾਂ ਲੱਗਣ ਵਾਲਾ,
ਹਾਂਜੀ ਹਾਂਜੀ ਹਾਂਜੀ, ਸਮਝੋ ਡੇਢ ਕੁ ਮਹੀਨਾ ਰਹਿ ਗਿਆ ਇਹਦੇ 'ਚ।
ਡੇਢ ਮਹੀਨਾ ਇਹਦੇ ਸੂਣ ਚ ਬਾਕੀ ਰਹਿ ਗਿਆ। ਤੇ ਥਣ ਥੁਣ ਓਕੇ ਆ,
ਓਕੇ ਆਈ, ਅਗਲਾ ਬੇਚਿੰਤ ਹੋ ਕੇ ਲੈ ਕੇ ਜਾਵੇ।
ਟਿੱਪ ਕੇ ਲੈ ਜੇ, ਧਾਰਾਂ ਆਉਣਗੀਆਂ ਦੋ ਦੋ।
ਹਾਂਜੀ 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 ਵੀਰ ਜੀ।
ਓਕੇ, ਆਪਣੀ ਚੈੱਕ ਕਰਾਈ ਅਗਲਾ ਕਰਾ ਕੇ ਲੈ ਜੇ।
ਹਾਂਜੀ
ਸੂਆ ਦੂਜਾ, ਬਹੁਤ ਜਾਤ ਨਸਲ ਵਾਲੀ ਝੋਟੀ ਆ ਸੱਜਣੋ, ਬੜਾ ਵੇਲ ਕਰਦਾ।
ਹਾਂਜੀ ਹਾਂਜੀ। ਬਹੁਤ ਜੀ।
ਜੇ ਕੋਈ ਮੇਰਾ ਭੈਣ ਭਰਾ ਦੇ ਕੋਲੇ ਚਾਰ ਚੂਰ ਜਾਂ ਕੋਈ ਸਾਧਨ ਤੂੜੀ ਤੰਦ ਦਾ ਜੋੜਿਆ ਨਾ, ਤੇ ਝੋਟੀ ਲੈ ਕੇ ਸਾਈਡ ਤੇ ਲਾ ਦਿਓ ਤੇ ਦੋ ਰੁਪਈਏ ਰਲਾਊਗੀ ਕਰਮਾਂ ਵਾਲੀ। ਬੜੀ ਚੰਗੀ ਝੋਟੀ ਆ।
ਵੇਖੋ ਜੀ,
ਬਾਕੀ ਥਣ ਤੁਸੀਂ ਟਿੱਪ ਲੈਣੇ ਆ। ਬਾਕੀ ਭਾਰ ਪਿੱਛੇ ਤੋਂ ਜਿਵੇਂ ਕੱਚੀ, ਅਗਲਾ ਕਈ ਵਾਰੀ ਭੈਣ ਭਰਾ ਇਹ ਸੋਚਦਾ ਯਾਰ ਸੋਨੂੰ।
ਮੈਂ ਨਾ ਵੀਰ ਜੀ ਆਪਣੇ ਪਸ਼ੂ ਦਾ ਪਿੱਛੇ ਦੀ ਤਾਂ ਗਰੰਟੀ, ਅਗਲਾ ਕੋਈ ਟੈਨਸ਼ਨ ਨਹੀਂ, ਭਾਵੇਂ ਕੋਰੇ ਕਾਗਜ਼ ਤੇ ਲਿਖਾ ਲੇ।
ਓਕੇ, ਲਓ ਵੀ ਸੱਜਣੋ, ਪਿੱਛੇ ਦੀ ਇਹਦੀ ਫੁੱਲ ਗਰੰਟੀ ਆ, ਕਿਉਂਕਿ ਅਜੇ ਮਹੀਨਾ ਪਿਆ ਸੱਜਣੋ ਡੇਢ, ਤੇ ਬਹੁਤੇ ਭੈਣਾਂ ਭਰਾ ਫਿਰ ਇਹ ਚੀਜ਼ ਸੋਚਦੇ ਆ ਵੀ ਯਾਰ ਇਹ ਨਾ ਹੋਵੇ ਵੀ ਯਾਰ ਇੰਨੀ ਕੱਚੀ ਮੈਂਹ ਚੱਲੀ ਆ ਤੇ ਕਿਤੇ ਪਿੱਛੇ ਪੁੱਛੇ ਦੀ ਨਾ ਪ੍ਰੋਬਲਮ ਹੋਵੇ, ਕਿਉਂ?
ਹਾਂਜੀ, ਆਪਣੇ ਕੋਲ ਤਾਂ ਹੀ ਮੱਝ ਲੈ ਗਏ ਸੱਜਰ, ਆਪਾਂ ਤਾਂ ਵੇਚ ਲਈ।
ਓਕੇ, ਉਹਨਾਂ ਨੇ ਆਪਣੇ ਤੋਂ ਸੱਜਰ ਮੈਂਹ ਲੈ ਲਈ ਤੇ ਆਪਾਂ ਤੋਕੜ ਗੱਭਣ ਮੈਂਹ ਵਿੱਚ ਪਾ ਲਈ, ਪਿੰਡੋਂ ਲਈ ਆ।
ਹਾਂਜੀ, ਪਿੰਡੋਂ ਹੀ ਲਈ ਹੈ ਜੀ।
ਝੋਟੀ ਬਹੁਤ ਚੰਗੀ ਆ, ਝੋਟੀ ਨੇ ਦੁੱਧ ਦਿੱਤਾ ਬਾਰਾਂ ਤੇਰਾਂ ਕਿਲੋ
ਹਾਂਜੀ ਹਾਂਜੀ। ਨਾਰਮਲੀ ਬਾਈ, ਇਹਦੀ ਮਾਂ ਵੀ ਹੈਗੀ, ਇਹਦੀ ਗਾਂ ਧੀ ਵੀ ਆਪਣੇ ਪਿੰਡ ਖਲੋਤੀ।
ਪਿੰਡੋਂ ਹੀ।
ਹਾਂ, ਆਪਣੇ ਗੁਆਂਢ ਹੀ ਹੈ, ਘਰ ਨਾ ਘਰ।
ਦੇ ਕਿੰਨੇ ਦੀ ਦਈਏ?
ਆ ਪਝੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਪਝੱਤਰ ਹਜ਼ਾਰ ਚੋਂ ਕਿੰਨਾ ਕੁ ਕਰਦੇ ਖਾਂ ਹੋਣੀ ਮੇਰੇ ਆਏ ਦਾ?
ਮਾਨਤਾਨ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਨਹੀਂ ਠੀਕ ਆ, ਹੁਣ ਤਾਂ ਕੋਈ ਮਾੜੇ ਕਰਦੇ ਪਰੇ ਨਹੀਂ ਸੱਜਣੋ।
ਤੁਹਾਡੇ ਸਾਹਮਣੇ ਹੀ ਆਈ।
ਬਹੱਤਰ ਹਜ਼ਾਰ ਦੀ,
ਵੇਖੋ ਜੀ
ਕਿਆ ਬਾਤ ਆ। ਮੰਨ ਲਓ ਵੀ ਮਹੀਨਾ ਡੇਢ ਪੱਠੇ ਪਾਉਣੇ ਪੈਣੇ ਆ, ਦੋ ਹੀ ਰੱਖ ਲਿਓ ਤੇ ਪਰ ਪੰਦਰਾਂ ਦਿਨ ਸੱਜਣੋ ਇਹ ਵੀ ਨੋਟ ਕਰਿਓ, ਪਸ਼ੂ ਪਹਿਲਾਂ ਵੀ ਵਿਕਰੀ 'ਚ ਆ ਜਾਂਦਾ, ਕਿਉਂਕਿ ਜਦੋਂ ਲਾਹੇ ਪੈ ਜੇ।
ਬਾਈ, ਭਾਵੇਂ ਮੰਦਾ ਹੋਵੇ ਠੰਡਾ ਹੋਵੇ, ਇੱਕ ਤੀਹ ਦੀ ਆਪਾਂ ਫਿਰ ਲੈ ਲਾਂਗੇ।
ਓਕੇ,
ਤੁਹਾਡੇ ਸਾਹਮਣੇ ਏਡੀ ਮੈਂ ਤਿਆਰ ਹੋ ਕੇ ਕਿੱਧਰ ਨੂੰ ਜਾਣੀ।
ਇੱਕ ਤੀਹ ਦੀ ਆਪਾਂ ਲੈ ਲਾਂਗੇ, ਵੇਖ ਲਾ ਆਪਾਂ ਗਲਤ ਨਾ ਹੋ ਜਾਈਏ।
ਹਾਂਜੀ ਹਾਂਜੀ ਬਾਈ, ਲੱਲਾਂ ਦੇ ਆਪਣੇ ਕੋਲ ਤੈਨੂੰ ਪਤਾ ਕੰਮ ਸਿੱਧੇ ਹੀ ਏ।
ਲਓ ਵੀ ਸੱਜਣੋ, ਅੱਜ ਦਿੰਦੇ ਆ ਤੁਹਾਨੂੰ ਬਹੱਤਰ ਹਜ਼ਾਰ ਦੀ, ਦੋ ਮਹੀਨੇ ਸੰਭਾਈ ਕਰੋ, ਇਦਾਂ ਸਾਂਭ ਦਿਓ ਚੰਗੀ ਪੂਰੀ, ਤੇ ਇੱਕ ਤੀਹ ਦੀ ਤੁਹਾਨੂੰ ਕਹਿੰਦਾ ਵੀ ਆਪਾਂ ਵਾਪਸ ਵੀ ਕਰਾ ਲਾਂਗੇ।
ਇਹਦੀ ਬਾਈ ਬਹੁਤ ਚੰਗੀ ਰਿਪੋਰਟ ਏ।
ਹਾਂ ਨਹੀਂ ਚੰਗੀ ਆ, ਜਾਤ ਢਾਂਚਾ ਸਰੀਰਕ ਢਾਂਚਾ ਮੈਂਹ ਦਾ ਦੱਸਦਾ ਵੀ ਚੰਗੀ ਮੈਂਹ ਵਾਲਾ ਦੁੱਧ ਪਾਊਗੀ ਹਨਾ, ਤੇਰਾਂ ਚੌਦਾਂ ਕਿਲੋ ਦੁੱਧ ਦੇਊਗੀ ਕਰਮਾਂ ਵਾਲੀ ਪੂਰਾ ਚੰਗਾ।
ਹਾਂਜੀ ਹਾਂਜੀ ਬਾਈ, ਨਾਰਮਲ ਹੀ ਦੇਣਾ, ਐਡੀ ਮੈਂ ਨਾ ਦੁੱਧ ਦਿੱਤਾ ਫਿਰ ਦਵੇਗੀ।
ਤੇ ਲਓ ਵੀ ਸੱਜਣੋ, ਬਹੱਤਰ ਹਜ਼ਾਰ ਰੁਪਏ ਦੀ, ਇੱਕ ਲੱਖ ਤੇ ਪਚਵੰਜਾ ਹਜ਼ਾਰ। ਤੇ ਸੱਜਣੋ, ਇਹਦੀ ਜਿਹੜੀ ਡਿਮਾਂਡ ਇੱਕ ਲੱਖ ਤੇ ਪਚਵੰਜਾ ਹਜ਼ਾਰ ਕੀਤੀ ਆ ਭਰਾ ਨੇ, ਮੁੱਲ ਇੱਕ ਪੈਂਹਠ ਕੀਤਾ, ਇੱਕ ਪਚਵੰਜਾ ਦੀ ਕਹਿੰਦਾ। ਸਤਾਰਾਂ ਕਿਲੋ ਦੁੱਧ ਇਹਦੇ ਮਾਲਕਾਂ ਨੇ ਇਹਦਾ ਚੋਇਆ ਵਿਆ, ਤੁਸੀਂ ਆਪਣਾ ਆ ਕੇ ਵੇਖਿਓ, ਤੁਹਾਨੂੰ ਵੀ ਦੱਸੂਗੀ ਮੈਂ। ਬੜੇ ਵੱਡੇ ਢਾਂਚੇ ਦੀ ਤੇ ਉਹ ਬਹੱਤਰ ਹਜ਼ਾਰ ਦੀ। ਅੱਠ ਮਹੀਨੇ ਆ, ਸੱਤ ਕੰਪਲੀਟ ਕਰ ਗਈ ਤੇ ਅੱਠਵਾਂ ਮਹੀਨਾ ਵੀ ਲੱਗਣ ਵਾਲਾ। ਇਹਦੇ ਮਗਰ ਕੱਟਾ, ਬਿਲਕੁਲ ਤਾਜੀ ਸੂਈ। ਆ ਆ ਗਈ ਗੱਬਣ। ਇਹ ਕਹਿਤੀ ਇੱਕ ਪੱਚੀ ਦੀ ਹੈ ਨਾ?
ਹਾਂਜੀ ਹਾਂਜੀ।
ਇਹ ਇੱਕ ਲੱਖ ਤੇ ਪੱਚੀ ਹਜ਼ਾਰ ਚੋਂ ਪਿਆਰ ਮੁਹੱਬਤ ਆ, ਬਾਕੀ ਤੁਸੀਂ ਆ ਕੇ ਵੇਖਣੀ ਆ, ਤੁਹਾਡੇ ਇਹ ਵੀ ਮੈਂ ਪਸੰਦ ਆਊਗੀ ਕਿਉਂਕਿ ਚੰਗੇ ਦੁੱਧ ਵਾਲੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ।